ਅੱਜ ਸ਼੍ਰੀ ਮੁਕਸਸ ਸਾਹਿਬ ਦੇ ਬਾਸ ਸੜਕੇ ਦੇ ਨਜ਼ਦੀਕ ਸ਼ਿਵ ਸੇਨਾ ਦੇ ਆਗੂਆਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤਾਂ ਉੱਥੇ ਹੀ ਰੋਸ ਪ੍ਰਦਰਸ਼ਨ ਕਰ ਰਹੇ ਸ਼ਿਵ ਸੇਨਾ ਆਗੂਆਂ ਵੱਲੋਂ ਇੱਕ ਦਸਤਾਰ ਸਜਾਈ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਕਿਉਂਕਿ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਸੀ ਕਿ ਤੁਸੀਂ ਰਸਤਾ ਕਿਉਂ ਰੋਕਿਆ ਹੈ ਇਸ ਗੱਲ ਨੂੰ ਲੈ ਕੇ ਪੰਜਾਬ ਪ੍ਰਦਾਨ ਸਵੇਰੇ ਰਜੇਸ਼ ਗਰਕ ਨਾਲ ਉਹਨਾਂ ਦੀ ਬਹਿਸ ਹੋਈ ਤੇ ਉਸ ਤੋਂ ਬਾਅਦ ਸਮਰਥਕਾਂ ਵੱਲੋਂ ਜਿਹੜੀ ਕਿ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਉਸ ਦੀ ਟੀ-ਸ਼ਰਟ ਪਾੜ ਦਿੱਤੀ ਉੱਥੇ ਹੀ ਜਦੋਂ ਪੰਜਾਬ ਪ੍ਰਧਾਨ ਦੇਸ਼ਕਰਗਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਾਡੇ ਪ੍ਰਧਾਨ ਨੂੰ ਇਨਸਾਫ ਦਿਵਾਉਣ ਲਈ ਰੋਜ਼ ਪ੍ਰਦਰਸ਼ਨ ਕਰ ਰਹੇ ਸੀ ਕਿਉਂਕਿ ਇਹ ਬਾਅਦ ਸਾਡੇ ਦੇ ਵਿੱਚ ਚੌਂਕੀ ਬਣੀ ਹੈ ਤੇ ਚੌਂਕੀ ਵਿੱਚ ਅਸੀਂ ਇੱਕ ਦਰਖਾਸਤ ਦਿੱਤੀ ਸੀ ਪਰ ਪੁਲਿਸ ਵੱਲੋਂ ਜਿਹੜੀ ਕਿ ਕੋਈ ਕਾਰਵਾਈ ਨਹੀਂ ਕੀਤੀ ਜਲਸੀ ਜਿਸ ਦੇ ਖਿਲਾਫ ਅਸੀਂ ਪਰਦਰਸ਼ਨ ਕਰੇ ਸੀ ਤਾਂ ਇੱਕ ਨੌਜਵਾਨ ਵੱਲੋਂ ਸਾਨੂੰ ਕਿਹਾ ਗਿਆ ਕਿ ਤੁਸੀਂ ਰਸਤਾ ਕਿਉਂ ਰੋਕਿਆ ਉਸ ਨੂੰ ਲੈ ਕੇ ਸਾਡੀ ਆਪਸ ਵਿੱਚ ਬਹਿਸ ਹੋ ਗਈ ਉਸ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਕਿ ਵਾਪਰੀ ਹੈ ਭਾਜੀ ਕੀ ਨਾਮ ਆਕੀ ਮੇਰਾ ਨਾਮ ਇੱਥੇ ਜਗਦੀਸ਼ਾ ਪੈਂਡਰਪਾਣਾ ਮੇਰਾ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਉਨੇ ਵੈਸੇ ਆਖਿਆ ਵੀ ਬਾਈ ਜੀ ਮਾਰੇ ਪਾਸੇ ਹੋ ਜੋ ਸਾਰੇ ਬੰਦਿਆਂ ਤੇ ਗਲ ਪੈ ਗਿਆ ਇਹ ਟੂ ਜੈ ਕਿੰਨੇ ਵੀ ਇੱਥੇ ਨਾਕਾ ਲਾਈ ਬੇਟਾ ਪੁਲਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਉਹ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਅੱਡੇ ਵਾਲਿਆਂ ਨੇ ਸਾਰੇ ਥੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਕਿ ਮੁੰਡਾ ਕਿੱਧਰ ਗਿਆ ਚਾ ਕੇ ਤੇ ਕਿ ਕਿਸ ਤਰ੍ਹਾਂ ਜਦੋਂ ਹੋਇਆ ਕੀ ਇਸ ਤਰ੍ਹਾਂ ਦਾ ਹੋਇਆ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ ਹੋ ਸਕਦਾ ਹੁੰਦਾ ਕੋਈ ਗੁੱਜੀਆਂ ਸੱਟਾਂ ਮਾਰੀਆਂ ਕਸਨ ਮਾਰੇ ਬਹੁਤ ਜ਼ਿਆਦਾ ਪਬਲਿਕ ਨੇ ਪਾ ਕੇ ਉਹਨੂੰ ਮਸਾ ਛਡਵਾਇਆ ਕੀ ਨਾ ਬਾਰੀ ਕੀ ਜਨਾ ਚੱਲੋ ਕੀ ਮੱਲਾ ਹੋਇਆ ਜੇ ਮੇਰਾ ਨਾਮ ਰਜੀਸ਼ ਗਰਗਾ ਪੰਜਾਬ ਪ੍ਰਧਾਨ ਸ਼ਿਪਸ ਹੈ ਨਾ ਸਾਡੇ 29 ਤਰੀਕ ਨੂੰ ਨਾ ਸ਼ਾਵ ਨੂੰ ਜ਼ਿਲ੍ਹਾ ਪ੍ਰਧਾਨਾ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕੁਰਬਾਨਾ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਐਸਐਸਆਈ ਲਾਇਆ ਰਸ਼ਪਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋਗੇ ਵੀ ਕੀ ਬਣਿਆ ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਚ ਅੱਜ ਸਾਰੇ ਸ਼ਿਵ ਸੈਨ ਇਕੱਠੇ ਹੋ ਗਏ ਅੱਜ ਉਹ ਬਾਸਾਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਕੋਈ ਲੋਕਾਂ ਨੇ ਧਰਨਾ ਕਾਹਦਾ ਲਾਉਣੇ ਕਾਹਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਡੀ ਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਤੇ ਜਿਸ ਦਾ ਕੋਈ ਮਾਫਲਾ ਪੱਖਿਆ ਕੀ ਨੌਜਵਾਲ ਦੀ ਕੁਤਮਰ ਹੋਈ ਹੈ ਕੀ ਉਹ ਲੋਕ ਸਾਡੇ ਗੱਲ ਪੈਣ ਨੂੰ ਆਇਆ ਤੁਹਾਨੂੰ ਪੇਖਿਆ ਵੀ ਉਹ ਕਹਿੰਦਾ ਕਾਹਦੇ ਲੀ ਸਾਡੇ ਕੋਲ ਹੈਗੀ ਰਿਕਾਰਡਿੰਗ ਆ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਹਦੇ ਲੀਡਰੋਂ ਤੁਸੀਂ ਕਹਿੰਦੇ ਸਰਕਾਰ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗੱਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਦਿਸਤਰਾ ਧਰਨਾ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅਜੇ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਉਹ ਮੇਰੇ ਗਨਮੈਨ ਜੀ ਉਹ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ ਕੋਲ 29 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਿਵ ਸ਼ਰਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨੇ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗ੍ਰਿਫਤਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਲੇ ਆ ਕੇ ਸਾਰੇ ਜਣੇ ਪੰਜਾਬ ਪ੍ਰਧਾਨ ਜੀ ਖੜੇ ਹੈ ਸਾਡੇ ਸਿਵ ਸ਼ਰਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਆ ਤੇ ਉਹ ਕਹਿੰਦੇ ਵੀ ਜਿਹੜਾ ਕੋਸ ਹੁੰਦਾ ਤੁਸੀਂ ਤੋਂ ਕਰ ਲਓ ਜੀ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿੰਘ ਸੈਨਾ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਂਡ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿਕਰ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਨੇ ਸਾਡੇ ਔਰ ਸਿਰਸਹਾਰਾਂ ਦੇ ਜਿਹੜੇ ਵਰਕਰ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਿਰਸਹਾਰਾਂ ਨੇ ਕੀ ਗੰਦ ਪਾਰਕਿਆ ਦੇਖੋ ਸਿਰਸਹਾਰਾਂ ਨੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੱਡੀ ਹਸੀ ਘਟਨਾ ਹੋਈ ਹੈ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਸਹਾਇਕੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਅਜੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਇਨਸਾਫ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ 50 ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ